ਦਲ ਬਦਲੂ ਨੂੰ ਲੈ ਕੇ ਸਿਆਸਤ ਦੇ ਵਿੱਚ ਟ੍ਰੈਂਡ ਚੱਲ ਰਿਹਾ ਹੈ ਤੇ ਉੱਥੇ ਹੀ ਕਈ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਤੇ ਜਿਸ ਨੂੰ ਲੈ ਕੇ ਹੁਣ ਮੰਤਰੀ ਮੀਤ ਹੇਅਰ ਦੇ ਵੱਲੋਂ ਵੀ ਬਾਕੀ ਵਿਰੋਧੀਆਂ ਨੂੰ ਲਲਕਾਰਿਆ ਗਿਆ ਹੈ ਤੇ ਉੱਥੇ ਹੀ ਸੰਗਰੂਰ ਦੇ ਵਿੱਚ ਮੰਤਰੀ ਮੀਤ ਹੇਅਰ ਬਾਕੀ ਉਮੀਦਵਾਰਾਂ ਨੂੰ ਟੱਕਰ ਦੇ ਰਹੇ ਨੇ, ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਚਾਰ ਜੂਨ ਦੀ ਵੇਟ ਹੈ ਤੇ ਸਾਰਿਆਂ ਨੂੰ ਠੰਡਾ ਕਰਕੇ ਤੋਰਾਂਗੇ। ਤੇ ਜਿਸ ਦੇ ਦੌਰਾਨ ਇਹ ਬਿਆਨਬਾਜ਼ੀ ਦਿੱਤੀ ਗਈ ਤੇ ਉੱਥੇ ਹੀ ਬਾਕੀ ਵਿਰੋਧੀਆਂ ਦੇ ਉੱਤੇ ਪਲਟਵਾਰ ਕੀਤਾ ਗਿਆ। ਤੇ ਦੱਸ ਦਈਏ ਕਿ ਜਿਉਂ-ਜਿਉਂ ਵੋਟਾਂ ਦੇ ਦਿਨ ਨੇੜੇ ਆ ਰਹੇ ਨੇ, ਪੂਰਨ ਤੌਰ ਤੇ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਮੰਤਰੀ ਮੀਤ ਹੇਅਰ ਨੂੰ ਸਿਆਸੀ ਅਖਾੜੇ ਦੇ ਵਿੱਚ ਉਤਾਰ ਦਿੱਤਾ ਹੈ ਤੇ ਉੱਥੇ ਹੀ ਸਿਮਰਨਜੀਤ ਮਾਨ, ਸੁਖਪਾਲ ਖਹਿਰਾ ਤੇ ਬਾਕੀ ਉਮੀਦਵਾਰਾਂ ਨੂੰ ਟੱਕਰ ਦਿੱਤੀ ਜਾ ਰਹੀ ਹੈ ਤੇ ਪੂਰਨ ਤੌਰ ਤੇ ਪੇਚ ਫਸਿਆ ਹੋਇਆ ਨਜ਼ਰ ਆ ਰਿਹਾ ਹੈ। ਅਤੇ ਕਈ ਹੁਣ ਦਲ ਬਦਲੀ ਜਿਹੜਾ ਕਿ ਗੱਲ ਕਰੀਏ ਤਾਂ ਕਈ ਜਿਹੜੇ ਕਿ ਆਪਣੀਆਂ ਪਾਰਟੀਆਂ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਜੁਆਇਨਿੰਗ ਕਰ ਰਹੇ ਨੇ, ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਮੰਤਰੀ ਮੀਤ ਹੇਅਰ ਦੇ ਵੱਲੋਂ ਦਲ ਬਦਲੂ ਨੂੰ ਲੈ ਕੇ ਕੁਝ ਬਿਆਨ ਵੀ ਦਿੱਤਾ ਗਿਆ ਹੈ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ।
ਦੇਖੋ ਜੀ, ਰੋਜ਼ ਇਸ ਤਰ੍ਹਾਂ ਦੀਆਂ ਜਿਹੜੀਆਂ ਕਹਿ ਲਓ ਜੁਆਇਨਿੰਗਸ ਆਮ ਆਦਮੀ ਪਾਰਟੀ 'ਚ ਹੋ ਰਹੀਆਂ ਨੇ। ਅੱਜ ਵੀ ਦੇਖੋ ਬਲਰਾਜ ਚਹਿਲ ਜੀ ਆਪਦੇ ਹਜ਼ਾਰਾਂ ਸਮਰਥਕਾਂ ਦੇ ਨਾਲ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ, ਜਿਹਦੇ ਤੋਂ ਪਤਾ ਲੱਗਦਾ ਵੀ ਭਾਈ ਆਮ ਆਦਮੀ ਪਾਰਟੀ ਦੀ ਗੁੱਡੀ ਲੋਕ ਸਭਾ ਚੋਣਾਂ ਦੇ ਵਿੱਚ ਚੜ੍ਹ ਰਹੀ ਹੈ ਤੇ ਬਾਕੀ ਸੀਟਾਂ ਤੋਂ ਜਿੰਨੀ ਮਰਜ਼ੀ ਲੀਡ ਆਵੇ, ਸੰਗਰੂਰ ਤੋਂ ਜਿਹੜੀ ਸਭ ਤੋਂ ਵੱਧ ਲੀਡ ਜਿਹੜੀ ਹੈ ਆਉਣੀ ਹੈ ਤੈਅ।
ਗਰਮੀ ਬਹੁਤ ਜ਼ਿਆਦਾ ਆ, ਅਸੀਂ ਇਹ ਗੱਲ ਵੀ ਕਰ ਰਹੇ ਹੋ ਕਿ ਸਭ ਨੂੰ ਠੰਡੇ ਕਰਕੇ ਭੇਜਾਂਗੇ, ਲੱਗਦਾ ਮੁਕਾਬਲਾ ਕਿਵੇਂ ਚੱਲਦਾ ਹੁਣ?
ਮੈਂ ਤੁਹਾਨੂੰ ਦੱਸ ਤਾਂ ਦਿੱਤਾ, ਇਹ ਸਾਰੇ ਤੁਸੀਂ ਮੀਡੀਆ ਵਾਲੇ ਵੀ ਕਹਿੰਦੇ ਹੋ ਹੌਟ ਸੀਟ ਹੈ, ਹੌਟ ਸੀਟ ਹੈ। ਇਹ ਹੌਟ ਸੀਟ ਤੋਂ ਚਾਰ ਜੂਨ ਨੂੰ ਸਭ ਨੂੰ ਠੰਡੇ ਕਰਕੇ ਆਪਦੇ ਆਪਦੇ ਘਰੇ ਤੋਰਨਾ ਜਿਹੜੇ ਬਾਹਰਲੇ ਹਲਕਿਆਂ ਤੋਂ ਆਏ ਹੋਏ ਆ।
ਦੇਖੋ, ਵੱਖ-ਵੱਖ ਪਾਰਟੀਆਂ ਤੋਂ ਅੱਜ ਲੋਕ ਆਪਣੀਆਂ ਆਪਣੀਆਂ ਪਾਰਟੀਆਂ ਛੱਡ ਕੇ, ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੇ ਮੋਹਰ ਲਾ ਰਹੇ ਨੇਗੇ, ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾ ਰਹੇ ਨੇਗੇ। ਤੁਸੀਂ ਦੇਖੋ ਕਿ ਅਸੀਂ ਸਵੇਰ ਦੇ ਚੱਲੇ ਹਾਂ, ਸਿਰਫ ਅਜੇ ਦੂਸਰੇ ਪ੍ਰੋਗਰਾਮ 'ਚ ਪਹੁੰਚ ਚੁੱਕੇ ਹਾਂ ਔਰ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਹਲਕਾ ਦਿੜਬਾ ਚੋਂ, ਪੂਰੇ ਪੰਜਾਬ ਚੋਂ ਪਿਆਰ ਮਿਲ ਰਿਹਾ ਹੈਗਾ। ਲੋਕ ਸਰਕਾਰ ਦੇ ਕੀਤੇ ਕੰਮਾਂ ਤੇ ਮੋਹਰ ਲਾ ਰਹੇ ਨੇਗੇ ਔਰ ਲੋਕਾਂ ਨੂੰ ਆਸ ਆ ਕਿ ਦੋ ਸਾਲਾਂ 'ਚ ਵੱਡੇ ਕੰਮ ਕੀਤੇ ਨੇਗੇ ਔਰ ਜਿਹੜੇ ਰਹਿਣ ਵਾਲੇ ਤਿੰਨ ਸਾਲ ਨੇ ਉਹਨਾਂ 'ਚ ਹੋਰ ਵੱਡੇ ਕੰਮ ਕਰਨਗੇ। ਇਹੀ ਕਾਰਨ ਆ ਕਿ ਆਪ ਮੁਹਾਰੇ ਲੋਕ ਆ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇ। ਸਭ ਦਾ ਸਵਾਗਤ ਆ। ਆਉਣ ਵਾਲੇ ਸਮੇਂ 'ਚ ਅਰਵਿੰਦ ਕੇਜਰੀਵਾਲ ਜੀ ਜਿਹੜਾ ਪੰਜਾਬ 'ਚ ਆਉਣਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਰੋਜ਼ ਜਾ ਰਹੇ ਨੇ, ਹਰ ਰੋਜ਼ ਜਾ ਕੇ ਪ੍ਰਚਾਰ ਕਰ ਰਹੇ ਨੇਗੇ। ਆਉਣ ਵਾਲੇ ਸਮੇਂ 'ਚ ਅਰਵਿੰਦ ਕੇਜਰੀਵਾਲ ਜੀ, ਸਮੁੱਚੀ ਸਾਡੀ ਟੀਮ ਪੂਰੇ ਪੰਜਾਬ 'ਚ ਆਊਗੀ। ਬਹੁਤ ਮੈਂ ਸਮਝਦਾ ਇੱਕ ਵੱਡਾ ਹੁਲਾਰਾ ਮਿਲੂਗਾ। ਜਿਹੜੀ ਅੱਜ ਚੋਣ ਮੁਹਿੰਮ ਸਿਖਰਾਂ ਤੇ, ਇਹਨੂੰ ਹੋਰ ਚਾਰ ਚੰਨ ਲਾਉਣ ਲਈ ਸਾਡੇ ਕੌਮੀ ਕਨਵੀਨਰ ਵੀ ਆਉਣਗੇ।
ਦੇਖੋ ਜੀ, ਰੋਜ਼ ਇਸ ਤਰ੍ਹਾਂ ਦੀਆਂ ਜਿਹੜੀਆਂ ਕਹਿ ਲਓ ਜੁਆਇਨਿੰਗਸ ਆਮ ਆਦਮੀ ਪਾਰਟੀ 'ਚ ਹੋ ਰਹੀਆਂ ਨੇ। ਅੱਜ ਵੀ ਦੇਖੋ ਬਲਰਾਜ ਚਹਿਲ ਜੀ ਆਪਦੇ ਹਜ਼ਾਰਾਂ ਸਮਰਥਕਾਂ ਦੇ ਨਾਲ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ, ਜਿਹਦੇ ਤੋਂ ਪਤਾ ਲੱਗਦਾ ਵੀ ਭਾਈ ਆਮ ਆਦਮੀ ਪਾਰਟੀ ਦੀ ਗੁੱਡੀ ਲੋਕ ਸਭਾ ਚੋਣਾਂ ਦੇ ਵਿੱਚ ਚੜ੍ਹ ਰਹੀ ਹੈ ਤੇ ਬਾਕੀ ਸੀਟਾਂ ਤੋਂ ਜਿੰਨੀ ਮਰਜ਼ੀ ਲੀਡ ਆਵੇ, ਸੰਗਰੂਰ ਤੋਂ ਜਿਹੜੀ ਸਭ ਤੋਂ ਵੱਧ ਲੀਡ ਜਿਹੜੀ ਹੈ ਆਉਣੀ ਹੈ ਤੈਅ।
ਤੁਸੀਂ ਕਹਿ ਰਹੇ ਹੋ ਕਿ ਗਰਮੀ ਬਹੁਤ ਜ਼ਿਆਦਾ ਆ, ਅਸੀਂ ਇਹ ਗੱਲ ਵੀ ਕਰ ਰਹੇ ਹੋ ਕਿ ਸਭ ਨੂੰ ਠੰਡੇ ਕਰਕੇ ਭੇਜਾਂਗੇ, ਲੱਗਦਾ ਮੁਕਾਬਲਾ ਕਿਵੇਂ ਚੱਲਦਾ ਹੁਣ?
ਮੈਂ ਤੁਹਾਨੂੰ ਦੱਸ ਤਾਂ ਦਿੱਤਾ, ਇਹ ਸਾਰੇ ਤੁਸੀਂ ਮੀਡੀਆ ਵਾਲੇ ਵੀ ਕਹਿੰਦੇ ਹੋ ਹੌਟ ਸੀਟ ਹੈ, ਹੌਟ ਸੀਟ ਹੈ। ਇਹ ਹੌਟ ਸੀਟ ਤੋਂ ਚਾਰ ਜੂਨ ਨੂੰ ਸਭ ਨੂੰ ਠੰਡੇ ਕਰਕੇ ਆਪਦੇ ਆਪਦੇ ਘਰੇ ਤੋਰਨਾ ਜਿਹੜੇ ਬਾਹਰਲੇ ਹਲਕਿਆਂ ਤੋਂ ਆਏ ਹੋਏ ਆ।
ਦੇਖੋ, ਵੱਖ-ਵੱਖ ਪਾਰਟੀਆਂ ਤੋਂ ਅੱਜ ਲੋਕ ਆਪਣੀਆਂ ਆਪਣੀਆਂ ਪਾਰਟੀਆਂ ਛੱਡ ਕੇ, ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੇ ਮੋਹਰ ਲਾ ਰਹੇ ਨੇਗੇ, ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾ ਰਹੇ ਨੇਗੇ। ਤੁਸੀਂ ਦੇਖੋ ਕਿ ਅਸੀਂ ਸਵੇਰ ਦੇ ਚੱਲੇ ਹਾਂ, ਸਿਰਫ ਅਜੇ ਦੂਸਰੇ ਪ੍ਰੋਗਰਾਮ 'ਚ ਪਹੁੰਚ ਚੁੱਕੇ ਹਾਂ ਔਰ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਹਲਕਾ ਦਿੜਬਾ ਚੋਂ, ਪੂਰੇ ਪੰਜਾਬ ਚੋਂ ਪਿਆਰ ਮਿਲ ਰਿਹਾ ਹੈਗਾ। ਲੋਕ ਸਰਕਾਰ ਦੇ ਕੀਤੇ ਕੰਮਾਂ ਤੇ ਮੋਹਰ ਲਾ ਰਹੇ ਨੇਗੇ ਔਰ ਲੋਕਾਂ ਨੂੰ ਆਸ ਆ ਕਿ ਦੋ ਸਾਲਾਂ 'ਚ ਵੱਡੇ ਕੰਮ ਕੀਤੇ ਨੇਗੇ ਔਰ ਜਿਹੜੇ ਰਹਿਣ ਵਾਲੇ ਤਿੰਨ ਸਾਲ ਨੇ ਉਹਨਾਂ 'ਚ ਹੋਰ ਵੱਡੇ ਕੰਮ ਕਰਨਗੇ। ਇਹੀ ਕਾਰਨ ਆ ਕਿ ਆਪ ਮੁਹਾਰੇ ਲੋਕ ਆ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇ। ਸਭ ਦਾ ਸਵਾਗਤ ਆ।
ਕੇਜਰੀਵਾਲ ਸਾਹਿਬ ਦਾ ਹੈ ਰੋਡ ਸ਼ੋਅ ਕੋਈ?
ਆਉਣ ਵਾਲੇ ਸਮੇਂ 'ਚ ਅਰਵਿੰਦ ਕੇਜਰੀਵਾਲ ਜੀ ਜਿਹੜਾ ਪੰਜਾਬ 'ਚ ਆਉਣਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਰੋਜ਼ ਜਾ ਰਹੇ ਨੇ, ਹਰ ਰੋਜ਼ ਜਾ ਕੇ ਪ੍ਰਚਾਰ ਕਰ ਰਹੇ ਨੇਗੇ। ਆਉਣ ਵਾਲੇ ਸਮੇਂ 'ਚ ਅਰਵਿੰਦ ਕੇਜਰੀਵਾਲ ਜੀ, ਸਮੁੱਚੀ ਸਾਡੀ ਟੀਮ ਪੂਰੇ ਪੰਜਾਬ 'ਚ ਆਊਗੀ। ਬਹੁਤ ਮੈਂ ਸਮਝਦਾ ਇੱਕ ਵੱਡਾ ਹੁਲਾਰਾ ਮਿਲੂਗਾ। ਜਿਹੜੀ ਅੱਜ ਚੋਣ ਮੁਹਿੰਮ ਸਿਖਰਾਂ ਤੇ, ਇਹਨੂੰ ਹੋਰ ਚਾਰ ਚੰਨ ਲਾਉਣ ਲਈ ਸਾਡੇ ਕੌਮੀ ਕਨਵੀਨਰ ਵੀ ਆਉਣਗੇ।